ਲਓ ਵੀ ਅੱਜ ਆਪਾਂ ਕਰਨ ਲੱਗੇ ਟਰਾਲੀ ਦੀ ਛੱਤ ਦਾ ਕੰਮ ਸ਼ੁਰੂ, ਆਨੰਦਪੁਰ ਸਾਹਿਬ ਦੀ ਤਿਆਰੀ। ਤੇ ਬੇਸਾਂ ਨੇ ਰਾਤੀਂ ਬਹੁਤ ਪੰਗੇ ਨੂੰ ਫੜਿਆ, 1:30, 2 ਵਜੇ ਵਿਹਲੇ ਹੋਏ ਨੇ, ਚੱਲ ਪਈਆਂ ਉਦਾਂ। ਵਧੀਆ ਗੱਲ ਬਣ ਗਈ ਉਹਨਾਂ ਦੀ। ਤੇ ਹੁਣ ਆਪਾਂ ਬਣਾਉਣ ਲੱਗੇ ਆਂ ਟਰਾਲੀ ਦਾ ਅੱਜ ਛੱਤ ਦਾ ਪ੍ਰੋਗਰਾਮ। ਦਿਨ ਰਹਿ ਗਏ 6 ਸਾਰੇ। ਆਪਾਂ ਪਹਿਲੀ ਹੋਲੀ ਚੱਲ ਜਾਣਾ ਆਨੰਦਪੁਰ ਸਾਹਿਬ, ਫਿਰ ਆਪਣੀ ਸੇਵਾ ਲੰਗਰਾਂ 'ਚ ਹੀ ਛਕਣ ਦੀ। ਜਿਹੜਾ ਮਰਜ਼ੀ ਜਿੱਥੇ ਮਰਜ਼ੀ ਲਾ ਦਿਓ, ਇੱਕੋ ਜਿਹੀ ਹੈ। ਅਰਸ਼, ਜੋਬਨ, ਵਿੱਕੀ, ਸਿੰਮੂ ਤੇ ਪਮਾ। ਆਹ ਟਰਾਲੀ ਤਿਆਰੀ ਹੈ। ਤੇ ਅੱਜ ਕਰਦੇ ਆਂ ਟਰਾਲੀ ਤਿਆਰ, ਰੱਸੀ ਪਾਉਂਦੇ ਆਂ ਫਿਰ ਤਰਪਾਲ ਤੇ ਵਧੀਆ ਬਣਾ ਖੜਾਂਗੇ। ਲਓ ਵੀ ਵਿੱਢ ਗਿਆ ਲੱਗ, ਤੇ ਉਹਦਾ ਬਣ ਗਿਆ ਜੁਗਾੜ। ਪਾਉਣ ਲੱਗੇ ਰੱਸੀ। ਰੱਸੀ ਪੂਰੀ ਨਾਲ ਜੇ ਰੱਖ ਕੇ ਪਾਵਾਂਗੇ।
ਚੱਲ ਫਿਰ।
ਲਾਗੇ ਕਰਕੇ ਰੱਖੀਂ ਬਾਬਾ ਸੰਘਣੀ ਜੀ। ਬਸ ਇੰਚ 1.5 ਇੰਚ ਦਾ ਫਰਕ, 2 ਇੰਚ ਦਾ ਹੀ ਹੋਇਆ।
ਬਸ ਰੱਖ ਦੇ ਨੂੰ ਪਾਨਾ, ਠੀਕ ਆ।
1.5 ਕੁ ਇੰਚ ਦਾ ਫਰਕ ਪਾ ਦੇ ਬਸ। ਇੰਚ ਦਾ ਹੀ ਕਰ ਦੇ। ਹੋਰ ਲਾਗੇ ਕਰਦੇ ਬੜੀ ਰੱਸੀ ਆਪਣੇ ਕੋਲ ਵਾਧੂ।
ਠੀਕ ਆ, ਬੜੀ ਇੰਚ ਦੀ।
ਹਾਂ। ਸ਼ੂਟਿੰਗਾਂ ਚੱਲਣ ਡੀਆਂ ਜੋਰਾਂ ਤੇ। ਲਓ ਜੀ, ਇੱਕ ਰੋਲ ਜਿਹਾ ਲਾ ਤਾ ਇੱਥੋਂ ਤੱਕ। ਅੱਧੀ ਟਰਾਲੀ ਹਲੇ ਹੋਈ, ਦੋ ਲੱਗ ਜਾਣੇ ਸਾਰੇ। ਤੇ ਦੋ ਫੋਰਮੈਨ ਡੇ ਗੁੱਜਰ ਪਾ ਕੇ ਬਹਿ ਗਏ।
ਏਦਾਂ ਇਕੱਠਾ ਏਦਾਂ ਕਰਕੇ ਮਾੜਾ ਲਪੇਟ ਛੱਡ।
ਅਰਸ਼ ਵੀ ਸਲਾਹਾਂ ਦੇਣ ਵਾਸਤੇ, ਏਦਾਂ ਕਰ ਲਓ, ਏਦਾਂ ਕਰ ਲਓ, ਹੱਥੀਂ ਕੁਛ ਨਹੀਂ ਕਰਨਾ।
ਰੱਸੀ ਪਾਉਣੀ ਸਿੱਖ ਲਓ ਫਰੈਂਡਸ।
हाय फ्रेंड्स, आज हम रस्सी पा रहे हैं।
ਦੋਵਾਂ ਕੰਨੀਆਂ ਤੇ ਹੱਥ ਰੱਖ।
ਇੱਧਰ ਜਹਾਜ਼ ਆ ਗਿਆ, ਜਹਾਜ਼। ਇੱਧਰ ਵੀ ਜਹਾਜ਼, ਉੱਧਰ ਵੀ ਜਹਾਜ਼। ਲਓ ਵੀ ਰੱਸੀ ਗਈ ਉਹ ਸਾਰੀ ਫਿੱਟ ਤੇ ਹੁਣ ਕੱਸਣ ਦੇ ਆ ਯੋਰੋ ਯੋਰ। ਇੱਧਰ ਜਹਾਜ਼ ਨੂੰ ਇਹਨਾਂ ਗੈਪ ਸੈੱਟ ਕਰਨ ਦੇ, ਕਹਿੰਦਾ ਐ ਇੰਚ ਇੰਚ ਮਿਣ ਕੇ ਕਰਨਾ, ਸੂਤਰ ਚ ਪੂਰੀ ਗੁਣੀਏ ਜੇ ਕਰਕੇ ਕਰਨੀ ਆ ਕਿਤੇ। ਕਿਤੇ ਮਾਸਾ ਵੱਧ ਘੱਟ ਨਹੀਂ ਰਹਿਣ ਦਿੰਦਾ ਮੁੰਡਾ। ਆਹ ਫਰਕ ਪੈ ਗਿਆ ਨਾ, ਪਰ ਇਹਨੂੰ ਪੂਰਾ ਕਰੋ। ਇਹ ਤਰ੍ਹਾਂ ਦੋ ਸ਼ੇਰ ਜ਼ੋਰ ਲਾਉਂਦੇ ਨਾ, ਜ਼ੋਰ ਪਰਖਿਆ ਜਾਓ, ਜੇ ਰੱਸੀ ਟਾਈਟ ਕਰਦੇ। ਹਲੇ ਬਹੁਤ ਢਿੱਲੀ ਹੈ, ਸ਼ੇਰ ਮੰਜੋ ਹਲੇ ਤੇ। ਅੱਡੀਆਂ ਚੁੱਕ ਚੁੱਕ ਕੇ ਜ਼ੋਰ ਲਾਓ।
ਟਰਾਲਾ ਲਿਆਂਦਾ ਸੀ ਗੁਰਜੰਟ ਵੀਰ ਹੁਣਾਂ ਦਾ, ਟਰੈਕਟਰ ਮਗਰ ਪੈਣ ਨਹੀਂ ਦੇਣਾ ਉਹਨਾਂ ਨੇ। ਆਪਣਾ ਹੀ ਟਰੈਕਟਰ ਦੇ ਤਾ اوہناں، اپنا ہی ਟਰੈਕਟਰ ਦੇ ਤਾ, 4x4 ਵੀ ਲੈ ਜਾਓ, ਬਾਅਦ 'ਚ ਦੇ ਜਾਓ। ਫਿਰ ਘਰ ਆ ਗਏ, ਇਹਦਾ ਲਾਇਆ ਅੱਗੋਂ, ਉਹ ਪਿਆ ਵਿੱਡ।
ਉਹ ਲਾਈਆਂ ਜਿਹੜੀਆਂ ਦਿਖਣੀਆਂ।
ਅਗਲੇ ਪਾਸੇ ਲਾਹ ਕੇ ਤੇ ਫਿਰ ਪਾਇਆ, ਨਹੀਂ ਤੇ ਲੱਗ ਗਿਆ ਪੇਟੀ ਦੇ ਨਾਲ। ਹੁਣ ਵੀ ਪੂਰੀ ਪੂਰੀ ਜਗ੍ਹਾ ਬਚੀ ਹੈ। ਤੇ ਬੰਦੇ ਬੜੇ ਦਿਲਦਾਰ ਆ ਉਹਨਾਂ ਦੇ। ਇਹਦੇ ਤੇ ਟਰੈਕਟਰ ਲੈ ਜਾਓ, ਬਾਅਦ ਚ ਦੇ ਜਿਓ। ਹੁਣ ਆਪਣੀ ਹੋ ਗਈ ਤਿਆਰੀ, ਰਹਿ ਗਈ ਹੈ ਤਰਪਾਲ ਤੇ ਵਿੱਚ ਰਹਿ ਗਈ ਵਾਇਰਿੰਗ ਕਰਨ ਵਾਲੀ।
ਉਹਨੂੰ ਕਹ ਖੋਲ ਲਿਆ ਕਰ।
ਹਲੇ ਟਰੈਕਟਰ ਦਾ ਬੰਪਰ ਰਹਿੰਦਾ ਲਾਉਣ ਵਾਲਾ ਯਾਰ। ਲੋ ਜੀ ਮਿੱਤਰੋ, ਰੱਸੀ ਗਈ ਪੈ, ਹੁਣ ਜਾਂਦੇ ਸ਼ਹਿਰ ਨੂੰ, ਤਰਪਾਲ ਲੈ ਕੇ ਆਉਂਦੇ ਹਾਂ। ਫਿਰ ਪਾਵਾਂਗੇ ਤਰਪਾਲ। ਹਾਂ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ। ਸੋਚੋ, ਸੋਚੋ ਕੀ ਕਰਨਾ ਹੁਣ। ਉਹ ਵੀ ਕੱਲ੍ਹ ਛੱਤ ਇੰਨੀ ਕੁ ਪੈ ਗਈ ਤੇ ਮਿਸਤਰੀਆਂ ਦਾ ਵੀ ਇਦਾਂ ਨਹੀਂ ਨਜ਼ਾਰਾ ਆਉਣਾ। ਮੈਂ ਕਿਹਾ ਡਾਲੇ ਦਾ ਵੀ ਬਣਾਉਣਾ ਤੇ ਟਰਾਲੀ ਦੇ ਨਾਲ ਹੈਗਾ ਨਹੀਂ, ਇਹ ਫਿਰ ਅਸੀਂ ਆਪ ਬਣਾਇਆ। ਤੇ ਮਿਸਤਰੀ ਸਾਹਿਬ ਹੋਣੀ ਫਿਰ ਆਪ ਹੋਏ ਮੂਹਰੇ, ਕੋਚ ਸਾਹਿਬ ਆਏ ਤੇ ਆਹ ਹੁਣ ਇਹਨਾਂ ਪੈਪ ਪੂਪ ਵੈਲਡਿੰਗ ਕਰਕੇ ਬਣਾ ਵਧੀਆ ਲਿਆ ਉਦਾਂ।
ਆਪੇ ਸਲਾਹ ਦੇ ਕੇ ਆਪੇ ਫਸ ਜਾਂਦੇ ਆ।
ਮੁੰਡੇ ਦੀ ਕਾਰਾਗਰੀ ਬਹੁਤ ਵਧੀਆ, ਨਾ ਟਰਾਲੀ ਨੂੰ ਕਿਤੇ ਮਾਸਾ ਵੈਲਡਿੰਗ ਨਹੀਂ ਕੀਤਾ, ਨਟਾਂ ਨਾਲ ਹੀ ਕਹਿੰਦਾ ਜੋੜ ਦੇਣਾ ਸਾਰਾ। ਤੇ ਕੋਚ ਸਾਹਿਬ, ਐਨਕ ਦਿਖਾਇਓ ਇੱਕ ਮਿੰਟ ਦਰਸ਼ਕਾਂ ਨੂੰ। ਜਪਾਨੀ ਮੰਗਾਈ। ਤੇ ਇਹ ਹਿੰਦੀ ਫਿਲਮ ਵਾਲਾ ਡਾਕੂ ਵਾਂਗੂ ਇੱਕੋ ਲਾ ਕੇ ਰੱਖਦਾ।
ਇਹ ਨਹੀਂ, ਇਹ ਜਦੋਂ ਇੱਕ ਅੱਖ ਨਾਲ ਕਿਵੇਂ ਵੇਖਣਾ ਹੈ, ਇੱਕ ਅੱਖ ਨਾਲ ਵੇਖਣਾ ਹੈ।
ਇੱਕ ਅੱਖ ਨਾਲ ਮੁੰਡਾ ਦੁਨੀਆ ਪੜ੍ਹ ਜਾਂਦਾ, ਇੱਕ ਅੱਖ ਦੀ ਐਨਕ ਲਾ ਲੈਂਦਾ। ਹੁਣ ਫਿਰ ਇਦਾਂ ਦਾ ਕਰ ਲਿਆ ਅਸੀਂ ਜੁਗਾੜ।
ਸਵੇਰ ਦੇ ਰਹੇ ਤਾਂ ਕਰਕੇ ਤੁਹਾਨੂੰ ਸਵੇਰੇ ਉਠਾਇਆ।
ਸਵੇਰੇ ਕੋਈ ਬੰਦਾ ਨਹੀਂ ਹੈਗਾ, ਇਹ ਕਰਕੇ ਕੰਮ ਬਿਜੀ ਬਹੁਤ ਸੀ ਪਹਿਲਾਂ ਸ਼ੁਰੂ ਤੋਂ, ਅਸੀਂ ਦਿਖਾ ਨਹੀਂ ਸਕੇ, ਨਹੀਂ ਤੁਹਾਨੂੰ ਲਾਈਵ ਦਿਖਾ ਦੇਣਾ ਵੀ ਕਿੱਦਾਂ ਬਣਦਾ ਹੈ। ਹੁਣ ਇਹਨੂੰ ਪੇਂਟ ਪੂੰਟ ਮਾਰ ਕੇ ਫਿਰ ਕਰਦੇ ਆਂ ਛੱਤ ready. ਸਮਾਨ ਰਾਤੀਂ ਲੈ ਆਂਦਾ ਅਸੀਂ, ਤਰਪਾਲ ਰਹਿ ਗਈ ਸੱਚ, ਲਿਫਾਫਾ ਲੈ ਆਂਦਾ, ਵਾਇਰਿੰਗ ਲੈ ਆਂਦੀ ਇਹਦੀ ਸਾਰੀ। ਤੇ ਇੱਕ ਅੱਧੇ ਦਿਨ 'ਚ ਟਰਾਲੀ ਕਰ ਦੇਣੀ ready, ਆਪਾਂ ਪਹਿਲੀ ਹੋਲੀ ਚੱਲ ਜਾਣਾ ਆਨੰਦਪੁਰ ਸਾਹਿਬ। ਲਓ ਵੀ ਮਿਸਤਰੀ ਸਾਹਿਬ ਮਿਹਨਤ ਕਰਕੇ ਆ ਬਣਾ ਗਏ ਸੀ ਤੇ ਅਸੀਂ ਮਿਹਨਤ ਕਰਕੇ ਇਹਨੂੰ ਪੇਂਟ ਕਰਤਾ।
ਤੇ ਫਿਰ ਬਣਾਉਣਾ ਹੀ ਪਿਆ।
ਪੇਂਟ ਕਰਤਾ, ਕੁਆਲਿਟੀ ਚੈੱਕ ਕਰੋ ਪੇਂਟ ਦੀ, ਦੇਸੀ ਬੁਰਸ਼ ਨਾਲ। ਪੇਂਟਰ ਹੀ ਸੱਦਿਆ ਸਪੈਸ਼ਲ। ਤੇ ਉਦਾਂ ਮੈਂ ਕੀਤਾ ਸਾਰਾ ਇਹ, ਉਦਾਂ ਨੰਬਰ ਹੀ ਬਣ ਗਿਆ।
ਐਵੇਂ ਐਂਗਲ ਨਹੀਂ ਹੈਗਾ, ਨਹੀਂ ਐਂਗਲ ਹੀ ਬਣਾ।
ਓਏ। ਇਹਦਾ ਹੈ ਨਹੀਂ ਪਿੱਛੇ ਵਾਲਾ ਵਿੱਡ ਤੇ ਫਿਰ ਅਸੀਂ ਜੁਗਾੜ ਲਾ ਕੇ ਬਣਾ ਲਿਆ ਆਪ।
ਵਾਧੂ ਜੁਗਾੜ।
ਡਾਲਾ ਨਹੀਂ ਹੈਗਾ ਇਹਦਾ, ਬਾਕੀ ਹੈਗਾ ਸਾਰਾ। ਹੁਣ ਘੈਂਟ ਬਣਿਆ ਕੰਮ, ਹੁਣ ਸੁੱਕਦਾ ਫਿਰ ਪਾਉਂਦੇ ਹਾਂ ਰੱਸੀ, ਫਿਰ ਪਾਵਾਂਗੇ ਤੇ ਲਿਫਾਫਾ, ਫਿਰ ਵਾਇਰਿੰਗ ਕਰਾਂਗੇ, ਫਿਰ ਤਰਪਾਲ ਪਾਵਾਂਗੇ ਤੇ ਆਹ ਧੋਣਾ ਵੀ ਹਲੇ।
ਪਹਿਲਾਂ ਧੋ ਲਈਏ, ਫਿਰ ਵਾਇਰਿੰਗ ਵੂਰਿੰਗ ਕਰਾਂਗੇ।
ਤੇ ਆਹੋ, ਉਹ ਤਾਂ ਕਰਨਾ ਪੈਣਾ। ਫਿਰ ਸਾਨੂੰ ਲੰਗਰ ਉਡੀਕਦੇ ਆਨੰਦਪੁਰ ਸਾਹਿਬ ਵਾਲੇ। ਹੁਣ ਚੱਲੀਏ।
ਕੋਈ ਲੰਗਰ ਨਹੀਂ ਛੱਡਣਾ ਕੋਈ।
ਅੱਗੇ ਕਿਹੜਾ ਕਦੀ ਛੱਡਿਆ ਤੂੰ?
ਆ ਕੀ ਘਰੋਂ ਕੌਲੀਆਂ ਕਾਲੀਆਂ ਲੈ ਜੀ।
ਇਹਨੇ ਵੀ ਸਬਸਕ੍ਰਿਪਸ਼ਨ ਲਈ ਲੰਗਰਾਂ ਦੀ।
ਹਾਂ, ਅਸੀਂ ਵੀ ਸਾਰੇ ਪੰਜਾਬ ਦੇ ਲੰਗਰ ਸਬਸਕ੍ਰਾਈਬ ਕੀਤੇ ਆ। ਜੀ, ਰੋਟੀਆਂ ਰਾਟੀਆਂ ਰੱਖਣ ਨੂੰ ਨਾਲੇ ਕੌਲੇ ਵੱਡੇ। ਤੇ ਮੰਮੀ ਨੂੰ ਕਹੀਂ ਵੀ
ਚੱਲ ਪਤਾ ਕਰਨਾ ਕੰਮ ਕਰ ਲਈਏ ਕੋਈ। ਲਓ ਜੀ ਮਿੱਤਰੋ, ਰੱਸੀ ਪੈ ਗਈ ਸੀ ਸਾਰੀ ਤੇ ਹੁਣ ਆਪਾਂ ਪਾ ਤੀ ਤਰਪਾਲ ਚਿੱਟੀ ਤੇ ਅੱਗੋਂ ਥੋੜ੍ਹੀ ਘਟ ਗਈ, ਕੋਈ ਨਹੀਂ, ਇਹਦਾ ਜੁਗਾੜ ਕਰ ਲੈਨੇ। ਅੱਜ ਅਸੀਂ ਐਕਟਰ ਦੋ ਨਵੇਂ ਸੱਦੇ ਯੂਟਿਊਬ ਵਾਸਤੇ, ਇੱਕ ਆਹ ਮੁੰਡਾ।
ਇਹ ਆਂਹਦਾ ਮੈਂ ਜਾਣਾ ਨਹੀਂ, ਪਰ ਇਹਨੂੰ ਧੱਕੇ ਨਾਲ।
ਤੇ ਇੱਕ ਅੱਜ ਸ਼ੇਰੂ ਆਇਆ, ਇੱਕ ਨੂਰੀ ਵੀ ਆਇਆ, ਨੂਰੀ ਨੱਤ ਮੌਲਾ ਜੱਟ ਵਾਲਾ। ਨਾ ਵਿੱਕੀ ਨੇ ਵੇਖਣੀ ਆ, ਮੁੜ ਕੇ ਲੜਨਗੇ। ਹੁਣ ਪਾਉਂਦੇ ਆ ਵਿੱਚ, ਕਰਦੇ ਆ ਵਾਇਰਿੰਗ ਮੋਬਾਈਲ ਚਾਰਜ ਵਾਸਤੇ ਤੇ ਇਨਵਰਟਰ ਦਾ। ਓਏ, ਕੋਲ ਲੱਗਾ। ਵੀਡੀਓ, ਵੀਡੀਓ ਹੋਈ ਪਈ, ਵੀਡੀਓ, ਵੀਡੀਓ।
ਛੇਤੀ ਕਰੋ ਓਏ। ਨਾਲ ਨਾਲ ਲਾ ਦੇਣਾ ਇੱਥੇ ਪਹਿਲਾਂ।
ਪੂਰੇ ਜ਼ੋਰਾਂ 'ਚ ਕੰਮ ਚੱਲਣ ਦਾ, ਹੋਲੇ ਮਹੱਲੇ ਦੀ ਤਿਆਰੀ ਦਾ।
ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਵਰਤ ਰੱਖਣੇ ਸ਼ੁਰੂ ਕਰਤੇ ਵਿੱਕੀ ਨਾਲ। 10 ਦਿਨ ਲੰਗਰਾਂ ਤੇ ਰਹਿਣਾ। ਇਹ 17 ਤਰੀਕ ਤੋਂ ਲੰਗਰ ਸ਼ੁਰੂ।
ਲੰਗਰ ਸ਼ੁਰੂ।
ਤੇ ਬਾਕੀ ਦਿਖਾਉਂਦੇ ਤੁਹਾਨੂੰ ਬਾਅਦ ਚ ਵਾਇਰਿੰਗ ਦਾ। ਲਓ ਮਿੱਤਰੋ, ਟਰਾਲੀ ਗਈ ਧੋ, ਹੁਣ ਕਰਨ ਲੱਗੇ ਇਹਦੇ ਚ ਵਾਇਰਿੰਗ, ਲਾਈਟਾਂ, ਪਲੱਗ, ਤਾਰ ਬੜੀ ਚਿੱਟੀ ਲਿਆ ਤਰਪਾਲ ਦੀ ਤੇ ਬੰਪਰ ਵੀ ਪੇਂਟ ਕਰਕੇ ਆ ਗਿਆ। ਹੁਣ ਕਰਦੇ ਆਂ ਵਾਇਰਿੰਗ ਟਰਾਲੀ ਦੀ। ਤੇ ਲੋ ਵੀ, ਟਰਾਲੀ ਦੀ ਕਰਨ ਲੱਗੇ ਵਾਇਰਿੰਗ, ਨਾਲ ਲਾਉਣ ਲੱਗੇ ਲਾਈਟਾਂ, ਚਾਰਜਰ, ਪਲੱਗ।
ਉਹ ਪਲਾਸ ਫੜ ਤੇ ਮਰੋੜਾ ਮਾਰ।
ਤੇ ਆਹ ਦੋ ਲਾਈਟਾਂ ਲਾ ਦੀਆਂ ਰਾਡ ਵਾਲੀਆਂ, ਟਿਊਬਾਂ।
ਦੱਸ ਤੂੰ ਕਿੱਥੇ ਚੜ੍ਹਨਾ?
ਉਹ ਮਰੋੜੇ ਨਹੀਂ ਵੱਜਣ ਦੇ ਮਤਲਬ। ਉਹ ਵੀ ਟਰਾਲੀ ਤੇ ਸਾਡੀ ਹੋ ਗਈ ਤਿਆਰ, ਵਾਇਰਿੰਗ ਵੂਰਿੰਗ ਸਾਰੀ ਕਰ ਲਈ ਅਸੀਂ ਤੇ ਸਾਡੇ ਮਿਸਤਰੀ ਅੜ ਗਈ ਗਰਾਰੀ, ਕਹਿੰਦਾ ਪੌੜੀ ਬਣਾ ਖੜਨੀ। ਤੇ ਬਾਬਾ ਸਲਾਹ ਦੇਣ ਆਇਆ ਇਹਨੂੰ, ਬਾਬਾ ਪਤਾ ਨਹੀਂ ਕੀ ਕਹਿੰਦੇ, ਹੁਣ ਕੀ ਦੱਸਣਾ ਇੱਥੇ। ਤੇ ਬਾਕੀ ਸਾਰਾ ਕੰਮ ਤਿਆਰ ਆ, ਤਰਪਾਲ ਉੱਤੇ ਪਾਉਣ ਲਈ ਆ, ਉਹ ਵੀ ਲਿਆ ਕੇ ਰੱਖੀ ਆ। ਤੇ ਪੌੜੀ ਬਣਾਉਂਦੇ ਨਾਲ ਜੁੱਤਿਆਂ ਵਾਲਾ ਰੈਕ, ਜੋੜਾ ਘਰ, ਤੇ ਨਾਲੇ ਪੌੜੀ ਚੜ੍ਹਨ ਵਾਸਤੇ। ਇਹ ਜੁਗਾੜ ਹੀ ਲੱਗਣ ਦੇ ਅੱਜ। ਸਵੇਰੇ ਆਪਾਂ ਚੱਲ ਪੈਣਾ ਤੇ ਕੰਮ ਜ਼ੋਰਾਂ ਸ਼ੋਰਾਂ ਤੇ। ਬਾਬਾ ਕਰਨਾ ਕੋਈ ਭਜਨ? ਮੁੱਛਾਂ ਮਰੋੜੀਆਂ ਨਾ ਹੈਗੀਆਂ ਕਿਤੇ, ਝਾੜ ਦਿਆਂਗੇ, ਚਾਰ ਵਾਲ ਹੈਗੇ ਵੀ ਤੇਰੇ। ਜਗਾ ਕਹਿੰਦੇ ਆ।
ਪਤਾ ਨਹੀਂ, ਮੈਨੂੰ ਪੁੱਛ ਲਿਆ ਨੰਬਰ।
ਪੱਠੇ ਵੱਢਣੇ।
ਨੰਬਰ ਬੋਲ ਵਿੱਚ।
ਨੰਬਰ ਤੇ ਬੰਦ ਕੀਤਾ ਉਹਨੇ।
ਉਹਨੂੰ ਵੀਡੀਓ ਕਾਲਾਂ ਬੜੀਆਂ ਹੁੰਦੀਆਂ ਸੀ।
ਚੱਲ ਕੋਈ ਨਹੀਂ। ਵਾਹਿਗੁਰੂ।
ਉਹ ਦੇਖੀ।
ਇਦਾਂ ਹੀ ਬਣਾ ਕੇ ਜੂਤ ਇਦਾਂ।
ਐਨਕਾਂ ਦੇ ਵੀਰ ਉੱਤੇ ਪਈਆਂ ਸੀ।
ਇਹਨੂੰ ਹੱਥ ਰੱਖ, ਟੁੱਟ ਨਾ ਜਾਵੇ۔
ਮੁੜ ਕੇ ਕਹੀਂ ਹੈ ਤੱਤਾ, ਧਿਆਨ ਨਾਲ ਫੜੀਂ।
ਨਹੀਂ ਨਹੀਂ।
ਥੋੜ੍ਹਾ ਪਿੱਛੇ ਰੱਖ ਵੀਰ, ਅੱਗੇ ਇੱਕ ਹੋਰ ਲਾਉਣਾ ਈ ਇਹਦੇ। ਲਓ ਵੀ, ਪੌੜੀ ਦਾ ਕੰਮ ਜ਼ੋਰਾਂ ਸ਼ੋਰਾਂ ਤੇ, ਘਰੇ ਮਿਸਤਰੀ ਬਣੇ ਆ। ਇੱਧਰ ਫੋਰਮੈਨ ਸਾਹਿਬ ਨੇ ਕਰਦੇ ਕਰਦੇ ਜੋੜ ਈ ਦਿੱਤੀ ਅੱਧੀ ਕੁ। ਹੁਣ ਰਹਿ ਗਈ ਇਹਦੇ ਜਾਲੀ ਲੱਗਣ ਵਾਲੀ ਜੋੜਿਆਂ ਵਾਸਤੇ। ਤੇ ਬਾਕੀ ਕੰਮ ਓਕੇ ਆ। ਤੇ ਫੋਰਮੈਨ ਸਾਹਿਬ, ਐਨਕ ਦਿਖਾਓ ਇੱਕ ਮਿੰਟ ਵਿਦੇਸ਼ੀ। ਆਏ ਓਏ, ਇਹ ਸਪੈਸ਼ਲ ਰੱਖੀ, ਸਪੈਸ਼ਲ ਰੱਖੀ ਵੈਲਡਿੰਗ ਲਈ, ਵਿਦੇਸ਼ ਤੋਂ ਮੰਗਾਈ। ਜੇ ਕਿਸੇ ਵੀਰ ਨੂੰ ਚਾਹੀਦੀ ਹੋਵੇ ਤਾਂ ਲੈ ਜਾਓ, ਕੋਈ ਨਹੀਂ, ਮਾਨਤਾਨ ਰੱਖ ਲਏ, ਦੇ ਦਈ ਦਾ ਸੰਦ, ਪਰ ਟੁੱਟਣੀ ਨਹੀਂ ਚਾਹੀਦੀ। ਮੇਲੇ ਜਾਣ ਚ ਰਹਿ ਗਿਆ ਇੱਕ ਦਿਨ ਤੇ ਤਿਆਰੀ ਸਾਡੀ ਹਲੇ ਲਮਕਦੀ ਜਾਂਦੀ, ਨਵੇਂ ਤੋਂ ਨਵਾਂ ਕੋਈ ਸਕੀਮਾਂ ਜੁਗਾੜ ਲੱਗੀ ਜਾਂਦੇ ਆ। ਇਹ ਵੇ ਮੇਲਿਆਂ ਦਾ ਸ਼ਰਧਾਲੂ ਕੰਮ ਈ ਛੱਡਦਾ ਏ, ਛੁੱਟੀ ਨਹੀਂ ਮਿਲੀ ਤੇ। ਇਹਨੂੰ ਕਹਿੰਦੇ ਕੁਰਬਾਨੀਆਂ ਹੋਲੇ ਮਹੱਲੇ ਵਾਸਤੇ। ਕੰਮ ਵਾਲੇ ਛੁੱਟੀ ਨਹੀਂ ਦਿੰਦੇ, ਕੰਮ ਛੱਡਤਾ ਮੁੰਡੇ ਨੇ, ਮੇਲੇ ਜਾਣਾ। ਇੱਕ ਉਹ ਬਾਂਦਰ ਬੈਠਾ ਈ, ਇਹ ਘਰ ਦੇ ਨਹੀਂ ਮੰਨਦੇ ਇਹ।
ਨਾਲ ਬੱਕਰੀ ਵੱਖਰੀ ਵੇਚੀ।
ਫੋਰਮੈਨ ਨੇ ਮੇਲੇ ਜਾਣਾ, ਪੱਠੇ ਪਾਉਣ ਵਾਲਾ ਦੇ ਮਗਰ ਹੈਗਾ, ਗਾਈਂ ਵੀ ਵੇਚਤੀ, ਬੱਕਰੀ ਵੇਚਤੀ ਵੀ ਆ ਕੇ ਵੇਖੀ ਜਾਊ, ਮੇਲਾ ਵੇਖੀਏ ਪਹਿਲਾਂ।
ਫੇਰ ਆਣ ਕੇ।
ਨਾਲੇ ਪੈਸੇ ਚਾਰ ਆ ਗਏ, ਨਾਲੇ ਮੇਲਾ ਵੇਖਿਆ ਜਾਊ।
ਬਾਕੀ ਦੀ ਫੇਰ ਵੇਖਾਂਗੇ।
ਵਿਆਹ ਭਾਵੇਂ ਹੋਰ 10 ਦਿਨ ਚੱਲ ਜਾਂਦਾ, ਉਹ ਵੇਖ ਲੈਣਾ ਅਸੀਂ। ਮੇਲਾ ਨਹੀਂ ਵੇਖਣਾ, ਗੁਰੂ ਘਰ ਨਹੀਂ ਜਾਣਾ। ਉਹ ਚੰਗੀ।
ਲਓ ਵੀ, ਅੱਧੇ ਦਿਨ ਦੀ ਜੱਦੋ-ਜਹਿਦ ਤੋਂ ਬਾਅਦ ਮਿਸਤਰੀਆਂ ਨੇ ਪੌੜੀ ਤੇ ਜੁੱਤੀਆਂ ਵਾਲਾ ਰੈਕ ਬਣਾ ਤਾ ਤੇ ਪੱਪੂ ਵਾਪਸ ਹੋ ਈ ਗਿਆ। ਐਨਕਾਂ ਪਲਾਸ ਨਾਲ ਫੜ ਫੜ ਰੱਖਦਾ ਮੁੰਡਾ। ਤੇ ਤਰਪਾਲ ਵੀ ਪੈ ਗਈ, ਬੈਲਟਾਂ ਪੈ ਗਈਆਂ, ਤਰਪਾਲ ਸਾਡੀ ਹੋ ਗਈ ਛੋਟੀ ਤੇ ਵੀ ਨਵੀਂ ਲਿਆਉਣੀ ਪੈਣੀ ਫੇਰ। ਖਰਚੇ ਤੇ ਖਰਚਾ ਪਈ ਜਾਂਦਾ, ਪੈਸਾ ਲੱਭਣ ਨਹੀਂ ਡਿਆ ਕੋਈ। ਤੇ ਕੰਮ ਨਜ਼ਾਰੇ ਵਾਲਾ ਹੋ ਗਿਆ। ਹੁਣ 10 ਦਿਨ ਸੌਖੇ ਲੰਘ ਜਾਣਗੇ। ਹਿੱਲਦੀ ਨਹੀਂ ਛੱਤ ਸਾਡੀ। ਲਓ ਜੀ, ਟਰਾਲੀ ਆ ready, ਬੋਰਡ ਲੱਗ ਗਏ, ਇਨਵਰਟਰ ਰੱਖਣਾ ਹਲੇ ਕਿਤੇ ਰੱਖਣੀ ਤੇ ਇਹ ਬਣ ਗਈ ਪੌੜੀ ਵੀ। ਹੁਣ ਆਉਣਗੇ ਨਜ਼ਾਰੇ।